ਆ ਵੀਰੋ, amrik ਤੂਫ਼ਾਨ ਦੀ ਫੋਟੋ ਤੁਸੀਂ ਦੇਖ ਰਿਹਾ, ਬੜੇ ਸਾਲਾਂ ਬਾਅਦ ਇਹ ਬੰਦਾ ਲੱਭਿਆ ਆ ਵੀਰੋ। ਇਹਦੇ ਮੈਂ ਖਾੜੇ ਕਈ ਵੇਖੇ ਸੀ, ਇਹ ਗਾਣੇ ਬੜੇ ਗੰਦੇ ਗਾਉਂਦਾ ਹੁੰਦਾ ਸੀ amrik ਤੂਫ਼ਾਨ ਤੇ ਹਰਮੀਤ ਮੱਟੂ ਇਹਦੇ ਨਾਲ ਲੜਕੀ ਹੁੰਦੀ ਸੀ। ਸਾਡੇ ਇਲਾਕੇ 'ਚ ਇੱਕ ਵਾਰ ਆਇਆ ਤੇ ਇਹਨੇ ਗਾਣਾ ਸ਼ੁਰੂ ਕੀਤਾ ਵੀ ਸਾਰੀਆਂ ਬੀਬੀਆਂ ਚੱਲ ਜਾਓ, ਬੀਬੀਆਂ ਜਾਣ ਨਾ। ਫੇਰ ਇਹਨੇ ਕਿਹਾ ਸਾਰੀਆਂ ਬੀਬੀਆਂ ਚੱਲ ਜਾਓ, ਬੀਬੀਆਂ ਫੇਰ ਨਾ ਗਈਆਂ। ਫੇਰ ਇਹਨੇ ਤੀਜੀ ਵਾਰ ਕਿਹਾ ਵੀ ਸਾਰੀਆਂ ਬੀਬੀਆਂ ਚੱਲ ਜਾਓ, ਫੇਰ ਨਾ ਬੀਬੀਆਂ ਗਈਆਂ। ਫੇਰ ਇਹਨੇ ਗਾਣਾ ਸ਼ੁਰੂ ਕੀਤਾ। ਗਾਣਾ ਕਿਹੜਾ ਸੀ? ਪੁਰਜੇ ਦੀ ਧੁੰਨੀ ਵਿੱਚ ਪਾ ਕੇ ਸ਼ਰਾਬ ਤੇ ਸੂਟਿਆਂ ਦੇ ਨਾਲ ਪੈਗ ਲਾਉਣਾ ਚਾਹੀਦਾ। ਤੇ ਬੀਬੀਆਂ ਉਸੇ ਵੇਲੇ ਚੁੰਨੀਆਂ ਮੂੰਹ ਤੇ ਰੱਖ ਕੇ ਹੱਸਦੀਆਂ ਹੱਸਦੀਆਂ ਘਰਾਂ ਨੂੰ ਭੱਜ ਗਈਆਂ। ਤੇ ਵੀਰੋ, ਜਿੱਦਾਂ ਇਹ ਗਾਇਬ ਹੋਇਆ, ਇੱਦਾਂ ਬਹੁਤ ਸਾਰੇ ਕਲਾਕਾਰ ਗਾਇਬ ਹੋਏ। ਸਾਗਰ, ਸਤਨਾਮ ਸਾਗਰ ਜੀ ਦਾ ਹੁਣੇ ਉਹ ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ, ਉਹ ਵੀ ਬਾ ਵਿਚਾਰਾ ਬਹੁਤ ਬੁਰੀ ਹਾਲਤ ਸੀ, ਦਿਹਾੜੀਆਂ ਕਰਦਾ ਹੁੰਦਾ ਸੀ, ਬਾਅਦ 'ਚ ਉਹਦੇ ਵੀ ਮੰਦੇ ਹਾਲ ਹੋਏ। ਫਿਰ ਚਮਕ ਚਮਕੀਲਾ, ਫਿਰ ਹੋਰ ਬੜੇ ਵਿਚਾਰੇ ਜਿਹੜੇ ਪੁਰਾਣੇ ਗਾਇਕ ਸੀ। ਜਦੋਂ ਦਾ ਚੰਡੀਗੜ੍ਹੀਆ ਨਚਾਰਖਾਨਾ ਆਇਆ ਨਾ, ਉਹਨਾਂ ਨੇ ਜਿੰਨੇ ਵੀ ਕਲਚਰਲ singher ਸੀ ਪੰਜਾਬੀ ਅਸਲੀ, ਉਹ ਸਾਰੇ ਵਿਹਲੇ ਬਹਾ ਤੇ। ਇਹ ਜਿਹੜੇ ਚੰਡੀਗੜ੍ਹੀਆ ਨਚਾਰਖਾਨਾ, ਇਹਨਾਂ ਦੀ ਆਵਾਜ਼ ਵੀ ਹੈ ਨਹੀਂ ਗੀ, ਮਸ਼ੀਨਾਂ ਨਾਲ ਆਵਾਜ਼ ਬਣਾ ਲੈਂਦੇ ਆ, ਬਾਅਦ 'ਚ ਵਾਇਰਲ ਕਰ ਦਿੰਦੇ, ਕੋਲੋਂ ਪੈਸੇ ਲਾ ਕੇ ਚਾਰ ਪੰਜ ਗਾਣੇ ਕੱਢ ਕੇ ਇਹ singher ਬਣ ਜਾਂਦੇ, ਲੋਕ ਪਿੱਛੇ ਲੱਗ ਜਾਂਦੇ ਆ। ਪਰ ਇਹ ਵਿਚਾਰਾ ਦਿਹਾੜੀਆਂ ਕਰ ਰਿਹਾ ਵਿਚਾਰਾ, ਕਿ ਦੱਸਦੇ ਕੈਨੇਡਾ ਵਿੱਚ, ਤੇ ਉੱਥੇ ਮਤਲਬ ਵਾਲ ਰੱਖੇ ਹੋਏ ਆ। ਕੋਈ ਕਹਿੰਦਾ ਸਾਧ ਬਣ ਗਿਆ, ਕੋਈ ਕੋ ਵਿਚਾਰਾ ਮਜਬੂਰੀ 'ਚ। ਬਸ ਦੱਸਦੇ ਬੰਦਾ ਇਹ ਵਧੀਆ ਸੀ, ਬੰਦਾ ਮਾੜਾ ਨਹੀਂ ਸੀ ਕਹਿੰਦੇ, ਨਾਈਸ ਬੰਦਾ ਸੀ। ਚਲੋ ਬਾਈ, ਹਰ ਕਿਸੇ ਦੇ ਚੰਗਾ ਬੁਰਾ ਵਕਤ ਆਉਂਦਾ, ਰੱਬ ਕਰੇ ਇਹਦਾ ਚੰਗਾ ਵਕਤ ਸ਼ੁਰੂ ਹੋਵੇ ਭਾਈ। ਚੰਗੇ ਬੰਦਿਆਂ ਦਾ ਚੰਗਾ ਵਕਤ ਸ਼ੁਰੂ ਹੋਣਾ ਚਾਹੀਦਾ। ਗੰਦ ਖਾਨਾ ਦੇ ਕਿੱਦਾਂ ਵੀ ਗੂੰ ਗੰਦ ਖਾ ਕੇ ਆਪਣਾ ਟਾਈਮ ਵਧੀਆ ਹੀ ਲਿਆਉ ਲਿਆਉਂਦਾ ਉਹ ਐਸ਼ ਹੀ ਲੈਂਦੇ ਆ। ਪਰ ਜਿਹੜਾ ਵਿਚਾਰਾ ਚੰਗਾ ਬੰਦਾ ਹੁੰਦਾ ਨਾ, ਉਹਦਾ ਟਾਈਮ ਮਾੜਾ ਆ ਜਾਂਦਾ। ਤੇ ਚਲੋ ਅਸੀਂ ਇੱਕ ਉਹ ਵਿਚਾਰਾ ਹਰਮਨ ਚੀਮਾ, ਉਹ ਵੀ ਕਿਸੇ ਟਾਈਮ ਲੋਕਾਂ ਨੇ ਬੜਾ ਸਟਾਰ ਬਣਾਇਆ ਸੀ, ਉਹ ਵੀ ਵਿਚਾਰਾ ਇੰਗਲੈਂਡ ਦਿਹਾੜੀ ਕਰਦਾ ਅੱਜ ਕੱਲ੍ਹ ਹੈਂ। ਉਹਦਾ ਵੀ ਰੱਬ ਟਾਈਮ ਲਿਆਵੇ। ਜਿੰਨਾ ਉਹ ਵਾਇਰਲ ਹੋਇਆ ਸੀ, ਕੰਪਨੀਆਂ ਨੇ ਪੈਸੇ ਕਮਾਏ, ਉਹ ਮੂਰਖ ਆਪਣਾ ਇੱਕ ਚੈਨਲ ਨਹੀਂ ਖੋਲ੍ਹ ਸਕਿਆ ਵੀ ਆਪਣਾ ਚੈਨਲ ਖੋਲ੍ਹ, ਉਹ ਤੋਂ ਪੈਸੇ ਕਮਾ ਚਾਰ ਹੈਂ। ਪਰ ਉਹਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਹੈਂ। ਸਿੱਧੇ ਸਾਦੇ ਲੋਕਾਂ ਨੂੰ ਇਹੋ ਜਿਹੇ ਵਾਲ ਵਿੰਗ ਨਹੀਂ ਪਤਾ ਹੁੰਦੇ, ਹੈ ਨਾ। ਤੇ ਵੀਰੋ, amrik ਤੂਫ਼ਾਨ ਵਧੀਆ ਬੰਦਾ ਆ ਕਿ ਕੋਈ ਵੀ ਸਪੋਰਟ ਕਰਿਓ ਇਹਦੀ, ਇੱਕ ਅੱਧੀ ਕੈਸਟ ਕਢਾਓ ਹੋਰ, ਫੇਰ ਤੋਂ ਵਿਚਾਰਾ ਮਾਰਕੀਟ 'ਚ ਆਵੇ। ਹਾਂਜੀ, ਤੇ ਫੇਰ ਤੋਂ ਚਲੋ ਚੰਗੇ ਬੰਦੇ ਦਾ ਚੰਗਾ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।